ਕਰਮਸਰ ਰਾੜਾ ਸਾਹਿਬ ਸੰਪਰਦਾਇ ਬਾਬਾ ਬਲਜਿੰਦਰ ਸਿੰਘ ਜੀ ਦੀਆਂ ਅਸਤੀਆਂ ਜਲ ਪ੍ਰਵਾਹ ਕਰਨ ਲੱਖਾਂ ਦੀ ਗਿਣਤੀ ਦੇ ਵੱਡੇ ਇਕੱਠ ਵਿੱਚ ਸੰਗਤਾਂ ਨੇ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਦੇ ਹੋਏ ਕੀਤੀਆਂ ਜਲ ਪ੍ਰਵਾਹ। ਹੋਰ ਜਾਣਕਾਰੀ ਲਈ ਸਾਡੇ YouTube channel Amar News ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ਸਾਧ ਸੰਗਤ, ਜ਼ਿੰਦਗੀ ਦੇ ਆਖਰੀ ਸਵਾਸਾਂ ਤੱਕ ਉਹ ਪਰਉਪਕਾਰ ਨਿਰੰਤਰ ਕਰਦੇ ਹੀ ਰਹਿੰਦੇ ਨੇ। ਕੋਈ ਵੀਤਰਾਗ ਮਹਾਂਪੁਰਖ ਜਿਨ੍ਹਾਂ ਨੇ ਜਾਣ ਕੇ ਵੀ ਸਾਡਾ ਵਕਤ ਅਖੀਰ ਆ ਗਿਆ ਹੈ, ਜਿਹੜੇ ਉਹਨਾਂ ਦੇ ਸੰਗੀ ਸਨ, ਉਹਨਾਂ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ ਕਿ ਐ ਜਗਿਆਸੂ ਜਨੋ, ਵੀ ਜਦੋਂ ਕਿਸੇ ਦੇ ਕੱਪੜੇ ਜੀਰਨ ਪੁਰਾਣੇ ਹੋ ਜਾਣ ਨਾ, ਫਿਰ ਸਿਆਣਪ ਹੁੰਦੀ ਆ ਉਹਨਾਂ ਨੂੰ ਬਦਲਣ ਦੇ ਵਿੱਚ। ਸਿਆਣੇ ਬੰਦੇ ਬਦਲ ਦਿੰਦੇ ਨੇ, ਉਹਨਾਂ ਨੂੰ ਟਾਕੀਆਂ ਲਾ ਲਾ ਕੇ ਨਹੀਂ ਰੱਖਦੇ। ਗੁਰਸਿੱਖੋ, ਸਾਡਾ ਇਹ ਸਰੀਰ ਰੂਪੀ ਚੋਲਾ ਪੁਰਾਣਾ ਹੋ ਗਿਆ ਹੈ। ਜੇ ਅਸੀਂ ਵੀ ਚਾਹੁੰਦੇ ਹਾਂ ਇਸ ਨੂੰ, ਸਾਧ ਸੰਗਤ, ਜ਼ਿੰਦਗੀ ਦੇ ਆਖਰੀ ਸਵਾਸਾਂ ਤੱਕ ਉਹ ਪਰਉਪਕਾਰ ਨਿਰੰਤਰ ਕਰਦੇ ਹੀ ਰਹਿੰਦੇ ਨੇ। ਕੋਈ ਵੀਤਰਾਗ ਮਹਾਂਪੁਰਖ ਜਿਨ੍ਹਾਂ ਨੇ ਜਾਣ ਕੇ ਵੀ ਸਾਡਾ ਵਕਤ ਅਖੀਰ ਆ ਗਿਆ ਹੈ, ਜਿਹੜੇ ਉਹਨਾਂ ਦੇ ਸੰਗੀ ਸਨ, ਉਹਨਾਂ ਨੂੰ ਮੁਖਾਤਬ ਹੋ ਕੇ ਕਹਿਣ ਲੱਗੇ ਕਿ ਐ ਜਗਿਆਸੂ ਜਨੋ, ਵੀ ਜਦੋਂ ਕਿਸੇ ਦੇ ਕੱਪੜੇ ਜੀਰਨ ਪੁਰਾਣੇ ਹੋ ਜਾਣ ਨਾ, ਫਿਰ ਸਿਆਣਪ ਹੁੰਦੀ ਆ ਉਹਨਾਂ ਨੂੰ ਬਦਲਣ ਦੇ ਵਿੱਚ। ਸਿਆਣੇ ਬੰਦੇ ਬਦਲ ਦਿੰਦੇ ਨੇ, ਉਹਨਾਂ ਨੂੰ ਟਾਕੀਆਂ ਲਾ ਲਾ ਕੇ ਨਹੀਂ ਰੱਖਦੇ। ਗੁਰਸਿੱਖੋ, ਸਾਡਾ ਇਹ ਸਰੀਰ ਰੂਪੀ ਚੋਲਾ ਪੁਰਾਣਾ ਹੋ ਗਿਆ ਹੈ। ਜੇ ਅਸੀਂ ਵੀ ਚਾਹੁੰਦੇ ਹਾਂ ਇਸ ਨੂੰ ਬਦਲ ਦਿੱਤਾ ਜਾਵੇ, ਰੰਗ ਮਾਣ ਲਿਆ।